ਕੀ ਹਾਲ ਚਾਲ ਜਮਨ?
ਹਾਂ, ਕਿੱਦਾਂ? ਠੀਕ। ਹੋਰ ਸੁਣਾ?
ਹੋਰ
ਆ ਬਹਿ ਜਾ।
ਬਸ
ਆ ਵੀ ਗਰੀਬ ਜਿਹਾ ਕਿੱਥੋਂ ਆ ਗਿਆ।
ਆਈ ਆ ਗਿਆ ਯਾਰ ਉਹਦਾ।
ਉਹ ਕਿੱਦਾਂ
ਵਧੀਆ ਵਧੀਆ।
ਠੀਕ ਠੀਕ।
ਕਿੱਦਾਂ? ਹੋਰ ਕਿੱਧਰ ਨੂੰ ਚੱਲੇ ਜੇ?
ਸ਼ਹਿਰ ਨੂੰ ਚੱਲੇ ਆ, ਚੱਲੀਏ ਗੇੜੀ ਮਰਾ ਕੇ ਲਿਆਈਏ ਤੈਨੂੰ।
ਨਹੀਂ ਨਹੀਂ, ਮੈਂ ਕੰਮ ਕਰ ਲਾਂ ਦੋ ਕੁ।
ਕੀ ਕੰਮ ਹੀ ਕਰਦਾ ਰਹਿਣਾ ਆ, ਤੈਨੂੰ ਘੁਮਾ ਫਿਰਾ ਕੇ ਲਿਆਈਏ।
ਉਹ ਨਹੀਂ ਗੁਰੂਆ, ਕੰਮ ਕਰੀਏ ਜਾ ਕੇ।
ਉਹ ਕੋੜੇ ਵੇੜੇ ਦੁਪਹਿਰ ਆ, ਤੈਨੂੰ ਘੁਮਾ ਫਿਰਾ ਕੇ ਲਿਆਉਣੇ ਆ, ਠੰਡੀ ਠੰਡੀ ਆਈਸਕ੍ਰੀਮ ਕੋਲਡ ਡਰਿੰਕ ਪਿਆ ਕੇ ਲਿਆਉਣੇ ਆ।
ਉਹ ਨਹੀਂ ਨਹੀਂ, ਫੇਰ ਕਦੀ ਜਾਵਾਂਗੇ। ਚੱਲ ਚੰਗਾ।
ਚੱਲ ਭਰਾ, ਤੇਰੀ ਮਰਜ਼ੀ।
ਚੰਗਾ ਵੇ।
ਕੱਪੜੇ ਤੇ ਵੇਖ ਕਿੰਨੇ ਪੁਰਾਣੇ ਪਾਏ। ਕੱਪੜੇ ਤੇ ਵੇਖ ਉਹਨੇ ਕਿੰਨੇ ਪੁਰਾਣੇ ਪਾਏ।
ਓਏ ਯਾਰ, ਜਿੱਦਾਂ ਦਾ ਵੀ ਆਪਣਾ ਯਾਰ ਆ, ਬੰਦੇ ਕੋਲ ਚਾਰ ਪੈਸੇ ਆ ਜਾਣ ਨਾ ਤੇ ਭੁੱਲਣਾ ਨਹੀਂ ਚਾਹੀਦਾ। ਚੱਲ ਚੱਲੀਏ ਸ਼ਹਿਰ ਨੂੰ ਆਪਾਂ, ਕੱਲ ਖੜਾਂਗੇ ਇਹਨੂੰ।
ਚੱਲ ਠੀਕ ਆ, ਆਪਾਂ ਲਈ। ਠੀਕ।
ਲਿਆਵਾਂ ਜੋਬਨ ਓਏ,
ਆ ਗਿਆ, ਆ ਗਿਆ,
ਆ ਜਾ ਆ ਜਾ ਆ ਜਾ, ਚੱਲੀਏ ਗਾ।
ਆ ਗਿਆ। ਚੱਲ ਮੋਰ।
ਚੱਲ ਚੱਲ। ਨਹੀਂ, ਮੈਂ ਤੈਨੂੰ ਵੀ ਲਿਆਉਣਾ।
ਇੱਥੇ ਗੱਲ ਹੀ ਆਪਾਂ ਆਏ ਹੈਂ।
ਮੈਂ ਹੁਸਨ ਨੂੰ ਲਿਆਵਾਂ ਬੁਲਾ ਕੇ।
ਯਾਰ, ਉਹਨੂੰ ਰਹਿਣ ਹੀ ਦੇ, ਲੀੜੇ ਕੱਪੜੇ ਪਾਉਣ ਤੋਂ ਜਾਚ ਨਹੀਂ ਹੈਗੀ।
ਓਏ ਯਾਰ, ਨਹੀਂ ਯਾਰ ਆ ਆਪਣਾ ਜਿੱਦਾਂ ਦਾ ਵੀ ਆ।
ਉਹ ਸ਼ਹਿਰ ਬੇਇੱਜ਼ਤੀ ਉਹ, ਆਪਾਂ ਅੰਮ੍ਰਿਤਸਰ ਜਾਣਾ।
ਚੁੱਪ ਕਰਕੇ ਤੇ ਖਲੋ ਜਾ ਇੱਥੇ, ਮੈਂ ਲਿਆਉਣਾ ਉਹਨੂੰ ਆਵਾਜ਼ ਮਾਰ।
ਚੱਲ ਠੀਕ ਹੈ।
ਜੋ ਮਰਜ਼ੀ ਹੋ ਜਾਏ, ਖੜਨਾ ਹੀ। ਰੋਜ਼ ਹੀ ਕਹਿ ਦਿੰਦਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਕੀ ਹਾਲ ਚਾਲ ਹੁਸਨ?
ਉਹ ਕਿੱਦਾਂ ਵੀਰ ਜੀ?
ਵਧੀਆ ਵਧੀਆ।
ਆ ਜਾਓ ਜੀ ਬੋ।
ਹੋਰ ਕੀ ਕਰਨਾ?
ਭੁੱਖ ਨਹੀਂ।
ਗਾਣੇ ਨਾਲੇ ਪਾਉਂਦੇ ਆ ਉਹਦਾ।
ਆਹੋ, ਮੈਂ ਕਿਹਾ ਦਾਣੇ ਪਿਆ ਲਈਏ ਸ਼ਹਿਰ ਜਾ ਕੇ, ਗਰਮੀ ਬੜੀ ਹੋ ਗਈ ਆ।
ਅੱਛਾ ਅੱਛਾ। ਆ ਗਰਮੀ ਹੈ, ਤੈਨੂੰ ਪਤਾ ਹੀ ਆ।
ਪਾਣੀ ਲੈ ਗਏ?
ਨਹੀਂ, ਬਸ ਬਸ, ਚੱਲ ਸ਼ਹਿਰ ਨੂੰ ਚੱਲੀਏ।
ਨਹੀਂ ਨਹੀਂ,
ਉਹ ਚੱਲ ਗਾ, ਘੁੰਮ ਫਿਰ ਕੇ ਆਉਂਦੇ ਆ।
ਉਹ ਨਹੀਂ ਮੰਨੀ ਦੀ ਗੱਲ।
ਨਾਰੀ ਚੱਕੀ ਵੇਖ ਕੇ ਆਉਣੇ, ਚੱਲ ਗਾ।
ਯਾਰ, ਮੇਰੇ ਤਾਂ ਪੈਸੇ ਧੇਲਾ ਨਹੀਂ ਹੈਗਾ, ਨਾ ਕੱਪੜੇ ਹੈਗੇ ਆ।
ਲੈ ਕਰਤੀ ਨਾ ਹੋਈ ਆ ਯਾਰੀ ਦੋਸਤੀ ਦੀ ਥੋੜ੍ਹੀ ਨਾ ਗੱਲ ਹੁੰਦੀ ਆ। ਚੱਲ ਆਪਾਂ, ਮੈਂ ਕਦੇ ਤੈਨੂੰ ਕਿਹਾ ਤੇਰੇ ਕੋਲ ਕੱਪੜੇ ਨਹੀਂ ਜਾਂ ਗੱਲਬਾਤ?
ਉਹ ਨਹੀਂ ਬਾਈ, ਤੇ ਹੁਣ ਤੂੰ ਮੰਨੀ ਦਾ, ਤੂੰ ਵੱਡਿਆਂ ਬੰਦਿਆਂ ਨਾਲ ਰਹਿੰਦਾ ਵਾ, ਉਹ ਫਿਰ ਚੰਗੇ ਨੀ ਲੱਗੀਦਾ ਵਿੱਚ।
ਓ ਸ਼ਦਾਈਆ, ਜਿਹੜੇ ਪੈਸਾ ਧੇਲਾ ਹੱਥ ਦੀਆਂ ਮੈਲਾਂ ਹੁੰਦੀਆਂ ਵਾ। ਮੇਰੇ ਮੂੰਹੋਂ ਕਦੇ ਸੁਣਿਆ ਈ?
ਉਹ ਨਹੀਂ ਬਾਈ ਯਾਰ, ਚੰਗੇ ਨੀ ਲੱਗੀਦਾ। ਹੁਣ ਯਾਰ ਤੂੰ ਵੱਡੇ ਵੱਡੇ ਬੰਦਿਆਂ ਨਾਲ ਬਹਿਣੀ ਉੱਠਣੀ ਆ, ਮਹਿੰਗੀ ਮਹਿੰਗੀ ਥਾਵਾਂ ਤੇ ਜਾਂਦੇ ਜੇ, ਚੰਗਾ ਲੀੜਾ ਕੱਪੜਾ ਪਾਉਂਦੇ ਜੇ, ਉਹ ਫਿਰ ਬੰਦੇ ਨਫ਼ਰਤ ਗਿਣ ਡੈ ਪੈਂਦੇ। ਤੈਨੂੰ ਪਤਾ ਵੱਡੇ ਘਰਾਂ ਦੇ ਇੱਦਾਂ ਦੇ ਹੁੰਦੇ ਆ।
ਉਹ ਜਾ ਗੁਰੂਆ, ਕਰਤੀ ਨਾ ਛੋਟਿਆਂ ਵਾਲੀ ਗੱਲ। ਆਹ ਥੋੜ੍ਹੀ ਨਾ ਗੱਲ ਹੁੰਦੀ। ਕਦੇ ਮੇਰੇ ਮੇਰੇ ਮੂੰਹੋਂ ਸੁਣਿਆ ਯਾਰੀ ਚ?
ਨਹੀਂ ਨਹੀਂ, ਚੱਲ ਤੇਰੀ ਤੇ ਨਹੀਂ ਗੱਲ ਕਰਨ ਡਿਆ ਮੈਂ।
ਉਹ ਨਹੀਂ, ਚੱਲ ਗਾ ਵੀ ਤਾਂ ਜਾਣਾ ਆਪਾਂ ਘੁਮਾ।
ਉਹ ਨਹੀਂ, ਫਿਰ ਵੀ ਮੰਨੀ ਦੀ।
ਉੱਠ ਤਾਂ ਘੁਮਾ ਲਿਆਉਣਾ ਤੈਨੂੰ ਅੱਜ ਲਿਆ ਅੱਜ ਸਾਰੇ ਯਾਰਾਂ ਨੂੰ ਪਰਖਣਾ ਮੈਂ। ਪਹਿਲੇ ਨੰਬਰ ਤੇ ਫੋਨ ਲਾਉਣਾ ਜੱਗੀ ਨੂੰ। ਹੈਲੋ,
ਹਾਂਜੀ ਵੀਰ ਜੀ।
ਕੀ ਹਾਲ ਹੈ ਜੱਗੀ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਬਣ ਡਿਆ?
ਕੁੱਖ ਨਹੀਂ, ਸ਼ਹਿਰ ਆਏ ਹਾਂ, ਮਾੜਾ ਕੰਮ ਹੀ।
ਯਾਰ ਮੈਨੂੰ ਵੀ ਕੰਮ ਹੀ ਸੀ ਤੇਰੇ ਨਾਲ ਇੱਕ।
ਹਾਂਜੀ ਦੱਸੋ, ਹੁਕਮ ਕਰੋ।
ਯਾਰ ਕੋਈ ਰਿਸ਼ਤੇਦਾਰ ਨੂੰ ਪੈਸੇ ਚਾਹੀਦੇ ਥੋੜ੍ਹੇ ਜਿਹੇ ਚਾਹੀਦੇ ਸੀ ਜ਼ਰੂਰੀ, ਬੈਂਕ ਨਹੀਂ ਖੁੱਲ੍ਹੇ ਤੇ ਮਿਲਣਗੇ ਭਲਾ?
ਯਾਰ ਪਹਿਲਾਂ ਦੱਸਦਾ, ਮੈਂ ਤੇ ਖਾਦ ਬੀਜ ਲਈ ਹੁਣੇ ਹਲੇ ਸ਼ਹਿਰ ਆਇਆ ਹਾਂ।
ਯਾਰ ਜ਼ਰੂਰੀ ਚਾਹੀਦੇ ਸੀ, ਵੇਖ ਜੇ ਬਣਦੇ ਆ ਤੇ।
ਉਹ ਮੈਂ ਖਾਦ ਬੀਜ ਲਿਆ ਹੈਗੇ ਤੇ ਸਹੀ ਸੀ ਮੇਰੇ ਤੋਂ।
ਮੈਂ ਵੀ ਦੇ ਦਿੰਦਾ ਤੁਹਾਨੂੰ ਯਾਰ, ਕਿਤੇ ਤੁਹਾਨੂੰ ਲੋੜ ਪਊ ਤੇ ਫਿਰ ਯਾਦ ਕਰਿਓ।
ਉਹ ਮੈਂ ਕਹਿਣ ਡਿਆ ਨਾ ਵੀਰ, ਖਾਦ ਬੀਜ ਲਿਆ ਮੈਂ ਹੁਣੇ ਹਲੇ।
ਚੱਲ ਠੀਕ ਹੈ ਯਾਰ, ਚੰਗਾ।
ਚਲੋ ਠੀਕ ਜੀ।
ਯਾਰ ਜੋਬਨ ਬੜਾ ਆਂਦਾ, ਮੇਰੇ ਕੋਲ ਬੜਾ ਪੈਸਾ, ਮੈਂ ਉਹਨੂੰ ਨਹੀਂ ਖੜਨਾ ਨਾਲ, ਮੈਂ ਉਹਨੂੰ ਨਹੀਂ ਖੜਨਾ। ਅੱਜ ਉਹਨੂੰ ਪਰਖ ਕੇ ਆਉਣਾ ਭਲਾ ਉਹ ਕੀ ਆਂਦਾ। ਚੱਲ ਅੰਤਰਾ। ਹੋਰ ਕੀ ਹਾਲ ਚਾਲ ਹੁਸਨ?
ਦੀਪੂ ਠੀਕ ਆਇਓ।
ਬੈਠੇ ਹੋਰ?
ਚਾਹ ਪਾਣੀ ਲਈਏ।
ਬਸ ਬਸ, ਹੋਰ ਸੁਣਾ।
ਹਾਂਜੀ ਵੀਰ ਜੀ, ਕਿੱਧਰ ਆਏ? ਕੋਈ ਕੰਮ ਕੁਮ ਸੀ?
ਆਹੋ ਯਾਰ ਕੰਮ ਤੇ ਹੈਗਾ, ਤੈਨੂੰ ਪਤਾ ਕੰਮ ਪੈ ਹੀ ਜਾਂਦਾ ਕੋਈ ਨਾ ਕੋਈ।
ਹਾਂ
ਹੁਣ ਪੈਸੇ ਚਾਹੀਦੇ ਯਾਰ ਥੋੜ੍ਹੇ ਜਿਹੇ।
ਯਾਰ, ਪਹਿਲੋਂ ਆਉਣਾ ਸੀ, ਹੁਣੇ ਝੋਨੇ ਵਾਲੇ ਬੰਦੇ ਆਏ ਸੀ, ਉਹ ਲੈ ਕੇ ਪੈਸੇ।
ਨਹੀਂ ਯਾਰ ਮੈਨੂੰ ਚਾਹੀਦੇ ਸੀ, ਜ਼ਰੂਰੀ ਚਾਹੀਦੇ ਸੀ। ਵੇਖ ਲਾ ਸਵੇਰੇ ਮੋੜ ਦੂੰਗਾ।
ਯਾਰ ਹਜੇ ਤਾਂ ਨਹੀਂ ਮੇਰੇ ਤੋਂ ਹੈਗੇ।
ਉਹ ਸਵੇਰੇ ਮੋੜ ਦੂੰ ਤੈਨੂੰ ਕਹਿਣ ਡਿਆ।
ਨਹੀਂ ਹੈਗੇ ਹਜੇ।
ਉਹ ਯਾਰ ਪੈਸੇ ਤਾਂ ਮੇਰੇ ਤੋਂ ਹੈਗੇ ਹੀ, ਇਹ ਤਾਂ ਉੱਧਰ ਆਪਾਂ ਸ਼ਹਿਰ ਗਏ, ਉੱਥੇ ਖਰਚੇ ਖੁਰਚੇ ਗਏ ਕੁਝ, ਇੱਦਾਂ ਤੈਨੂੰ ਪਤਾ ਖਰਚੇ ਉੱਦਾਂ ਬੜੇ ਆ, ਰੋਜ਼ ਦਿਹਾੜੀ ਸ਼ਹਿਰ ਸ਼ੁਰ ਜਾਈਦਾ ਤੈਨੂੰ ਪਤਾ।
ਉਹ ਬੰਦੇ ਲੈ ਗਏ ਸੀ, ਪਹਿਲੋਂ ਤੋਂ ਆਉਣਾ ਸੀ।
ਚੱਲ ਕੋਈ ਨੀ, ਚੱਲ
ਚੰਗਾ।
ਚੰਗਾ ਫਿਰ ਮਿਲਦੇ ਹਾਂ।
ਠੀਕ।
ਆਪ ਇਹਨਾਂ ਨੂੰ ਕਦੀ ਮੈਂ ਅੰਮ੍ਰਿਤਸਰ, ਕਦੀ ਰਮਦਾਸ, ਕਦੀ ਕਿਤੇ ਕਦੀ ਕਿਤੇ ਖਵਾਉਣ ਪਿਆਉਣ ਖੜਦਾ ਰਿਹਾ ਘਰਦਿਆਂ ਨਾਲ ਲੜ ਕੇ। ਅੱਜ ਮੈਨੂੰ ਪੈਸਿਆਂ ਦੀ ਲੋੜ ਪਈ ਤਾਂ ਅੱਜ ਨਾ ਕਰ ਗਏ ਹੈਂ। ਰੱਬ ਨੇ ਇਹਨਾਂ ਨੂੰ ਦਿਲ ਨਹੀਂ ਦਿੱਤਾ, ਕਿਤੇ ਦਿਲ ਦਿੱਤਾ ਹੁੰਦਾ ਤੇ ਕੰਮ ਸੈੱਟ ਹੋ ਜਾਣਾ, ਇਹਨਾਂ ਨੂੰ ਪੈਸੇ ਹੀ ਦੇ ਛੱਡੇ ਸਾਰੀ। ਚੱਲ ਹੁਸਨ ਭਾਵੇਂ ਹੈਗਾ ਗਰੀਬ ਆ, ਉਹਨੂੰ ਪੁੱਛਦਾ ਕੀ। ਹੁਸਨ ਓਏ, ਹੁਸਨ ਓਏ,
ਹਾਂਜੀ ਵੀਰ ਜੀ।
ਕੀ ਹਾਲ ਚਾਲ ਨੇ ਸੁਣਾ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਬਣ ਡਿਆ?
ਕੁੱਖ ਨੀ, ਕੰਮ ਕਾਰ ਕਰਕੇ ਆਏ ਹੁਣੇ ਹਲੇ।
ਉਹ ਕੰਮ ਹੀ ਕਰਨਾ ਇੱਕ ਯਾਰ।
ਹਾਂਜੀ, ਦੱਸੋ।
ਉਹ ਯਾਰ ਪੈਸੇ ਚਾਹੀਦੇ ਥੋੜੇ ਜਿਹੇ।
ਕਿੰਨੇ ਕੁ ਚਾਹੀਦੇ ਜੀ?
ਦਸ ਕੁ ਹਜ਼ਾਰ ਰੁਪਏ ਚਾਹੀਦਾ ਸੀ।
ਯਾਰ ਇੰਨੇ ਤਾਂ ਨਹੀਂ ਹੈਗੇ, ਪੰਜ ਕੁ ਹਜ਼ਾਰ ਹੈਗੇ ਮੇਰੇ ਕੋਲ।
ਪੰਜ ਕੁ ਹਜ਼ਾਰ, ਚੱਲ ਇੰਨੇ ਕੁ ਦੇ ਦੇ, ਬਾਕੀ ਮੈਂ ਵੇਖਣਾ ਕਿ ਹੋਰ ਕੋ ਮਿਲ ਗਏ ਤੇ।
ਚੱਲ ਠੀਕ ਹੈ, ਮੈਂ ਲਿਆਉਣਾ।
ਹਾਂ।
ਆ ਜਾ, ਚਾਹ ਪਾਣੀ ਪੀਏ।
ਹਾਂ, ਬਸ ਬਸ, ਚਾਹ ਪਾਣੀ ਪੀਂਦੇ ਬਾਅਦ ਚ ਫੇਰ ਕਿਤੇ। ਐਵੇਂ ਨਹੀਂ ਆਂਦੇ, ਗਰੀਬ ਬੰਦਾ ਸਗੋਂ ਜੱਟ ਤੋਂ ਦਲੇਰ ਹੁੰਦਾ। ਐ ਜੋ ਅਮੀਰਾਂ ਕੋ ਮੰਗ ਕੇ ਵੇਖ ਲੈ ਤੇ ਅਮੀਰ ਹੀ ਕਰੀ ਜਾ।
ਆ ਲਓ ਵੀਰ।
ਮੈਂ ਦੇ ਦੂੰ ਤੈਨੂੰ ਭਲਕੇ ਪਰਸੋਂ ਦੇ ਨਾਲ।
ਕੋਈ ਨਾ ਕੋਈ ਨਾ, ਆ ਹੀ ਜਾਣੇ ਆ, ਕਿਹੜੇ ਭੱਜੇ ਚੱਲੇ।
ਉਹ ਕੋਈ ਗੱਲ ਨਹੀਂ, ਭੱਜੇ ਵੀ ਜਾਂਦੇ ਹੋਣਗੇ ਤਾਂ ਆਪਾਂ ਫੜ ਹੀ ਲਿਆਉਣੇ, ਯਾਰ ਦੋਸਤ ਆ।
ਆਹੋ, ਚਲੋ ਆ ਚਾਹ ਪਾਣੀ ਪੀਏ।
ਨਹੀਂ ਬਸ ਚੱਲੀਏ ਯਾਰ, ਕੰਮ ਹੀ ਮੈਂ ਮੈਂ ਜਾਣਾ ਸੀ ਕਿਤੇ।
ਚਲੋ ਠੀਕ ਜੇ, ਫਿਰ ਮਿਲਦੇ ਹਾਂ।
ਚੰਗਾ, ਮਿਲਦੇ ਆ, ਚੱਲਦੇ ਸ਼ਹਿਰ ਨੂੰ ਕਿਸੇ ਦਿਨ।
ਠੀਕ ਜੇ।
ਆਹ।
ਗੁਰੂਆ, ਉੱਥੇ ਬੜਾ ਮਜ਼ਾ ਆਇਆ ਸੀ ਘੁੰਮਣ ਦਾ।
ਮਜ਼ਾ ਤਾਂ ਆਉਣਾ ਤੇ ਜਾ ਕੇ ਕਿੰਨਾ ਹੁੰਦਾ ਯਾਰ, ਤੈਨੂੰ ਨੀ ਪਤਾ ਆ ਹੀ
ਆ ਕਿੱਧਰ ਨੂੰ ਚੱਲੇ?
ਇੱਧਰ ਨੂੰ।
ਕੱਲੇ ਕੱਲੇ?
ਆਹੋ, ਕੱਲੇ ਕੱਲੇ ਬੰਦੇ ਸਾਰੇ ਪਰਖ ਕੇ ਵੇਖ ਲਏ ਅਸੀਂ।
ਫਿਰ ਪੈਸੇ ਮਿਲ ਗਏ?
ਪੈਸੇ ਮਿਲ ਹੀ ਗਏ ਸੀ, ਤੁਸੀਂ ਕਿਹੜੇ ਦਿੱਤੇ?
ਕਿੰਨੇ ਦਿੱਤੇ?
ਹੈਗਾ ਕਿ ਵੀਰ ਭਰਾ ਗਰੀਬ, ਅੰਬੀ ਜਿਹੜੇ ਅਮੀਰ ਉਹ ਤੇ ਕੰਮ ਆਏ ਨਹੀਂ।
ਉਹ ਯਾਰ ਮੇਰੇ ਤੋਂ ਸੱਚੀ ਨਹੀਂ ਪੈਸੇ ਹੈਗੇ।
ਚੱਲ ਮਿਲਦੇ ਆ।
ਠੀਕ।
ਚੰਗਾ ਫਿਰ ਵੀਰ, ਮਿਲਦੇ ਹਾਂ।